ਹਾਂਜੀ, ਤਾਂ ਮੇਰੇ ਸਾਰੇ ਹੀ ਸਾਥੀ ਜਿਹੜੇ ਆ ਪੰਜਾਬ ਦੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਮੇਰੇ ਸਾਥੀਓ, ਤੁਹਾਨੂੰ ਪਤਾ ਹੀ ਸੀ ਕਿ ਅੱਜ ਆਪਣੀ ਤੀਹ ਤਰੀਕ ਨੂੰ, ਮਤਲਬ ਤੀਹ ਤਰੀਕ ਆਪਣੀ ਜਿਹੜੀ ਮੀਟਿੰਗ ਸੀ, ਜਿਹਦੇ ਵਿੱਚ ਬੀਐਡ ਬੇਰੁਜ਼ਗਾਰ ਟੈਟ ਪਾਸ ਦੀ, ਨਾਲ ਹੀ ਈਟੀਟੀ ਬੇਰੁਜ਼ਗਾਰ ਟੈਟ ਪਾਸ ਦੀ ਜਿਹੜੀ ਸੀ ਆਪਣੀ ਮੀਟਿੰਗ ਸੀ, ਕਿਉਂਕਿ ਆਪਾਂ ਪਿਛਲੇ ਦਿਨਾਂ 'ਚ ਛੱਬੀ ਤਰੀਕ ਨੂੰ ਤਰਨਤਾਰਨ ਜਿਹੜਾ ਧਰਨਾ ਲਾਇਆ ਸੀ, ਤਾਂ ਸਰਕਾਰ ਦੇ ਉੱਤੇ ਇੱਕ ਪ੍ਰੈਸ਼ਰ ਦਿਸਿਆ ਤੇ ਆਪਾਂ ਨੂੰ ਮੀਟਿੰਗ ਵਾਸਤੇ ਬੁਲਾਇਆ ਸੀ। ਤਾਂ ਉਸ ਸਮੇਂ ਮੀਟਿੰਗ ਦੇ ਵਿੱਚ ਜਦੋਂ ਅਸੀਂ ਤੀਹ ਤਰੀਕ ਨੂੰ ਆਉਣਾ ਸੀ, ਤਾਂ ਸਾਡੀ ਪਿਛਲੇ ਲੰਮੇ ਸਮੇਂ ਤੋਂ ਸੱਥ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੇ ਉਪ ਪ੍ਰਧਾਨ ਅਸ਼ਮੀਤ ਜੀ ਸਾਡੇ ਨਾਲ ਖੜੇ ਆ, ਤਾਂ ਇਹਨਾਂ ਨਾਲ ਲੰਮੇ ਸਮੇਂ ਤੋਂ ਗੱਲ ਚੱਲ ਰਹੀ ਸੀ ਔਰ ਇਹ ਸਾਡੇ ਨਾਲ ਲੰਮੇ ਸਮੇਂ ਤੋਂ ਗੱਲ ਕਰ ਰਹੇ ਸੀ ਕਿ ਅਸੀਂ ਤੁਹਾਡਾ ਜਿਹੜਾ ਸਮਰਥਨ ਆ ਉਹ ਅਸੀਂ ਹਰ ਜਗ੍ਹਾ ਦੇ ਵਿੱਚ ਕਰਾਂਗੇ। ਮੰਨ ਲਓ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਪਿਛਲੇ ਤਿੰਨ ਸਾਲਾਂ ਤੋਂ ਇਹ ਸਰਕਾਰ ਨੇ ਜਿਹੜੀ ਕਿ ਸਿੱਖਿਆ ਦੇ ਉੱਤੇ ਵੱਡੇ ਲਾਰੇ ਲਾ ਕੇ ਬਾਹਰ ਆਈ ਸੀ ਇਹ ਸਰਕਾਰ, ਔਰ ਇਹ ਸਰਕਾਰ ਜਿਹੜੀ ਦਿੱਲੀ ਦੀ ਗੋਦੀ ਦੇ ਉੱਤੇ ਬੈਠ ਕੇ ਹਮੇਸ਼ਾ ਹੀ ਪੰਜਾਬ ਦੇ ਨਾਲ ਜਿਹੜੀ ਇਹ ਸਰਕਾਰ ਨੇ ਧੱਕਾ ਕੀਤਾ ਸੀ, ਔਰ ਸੱਥ ਨੇ ਅੱਜ ਸਾਨੂੰ ਬੜੀ ਖੁਸ਼ੀ ਹੋਈ ਆ, ਸਾਡੇ ਕੋਲ ਸੱਥ ਦੇ ਜਿਹੜੇ ਜਾਂ ਪੰਜਾਬ ਯੂਨੀਵਰਸਿਟੀ ਦਾ ਉਪ ਪ੍ਰਧਾਨ ਅਸ਼ਮੀਤ ਜੀ ਪਹੁੰਚੇ ਆ ਔਰ ਇਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਬੇਰੁਜ਼ਗਾਰ ਟੈਟ ਪਾਸ ਯੂਨੀਅਨ ਸਟਰਗਲ ਲੜੂਗੀ, ਕੋਈ ਸੰਘਰਸ਼ ਲੜੂਗੀ, ਅਸੀਂ ਤੁਹਾਡਾ ਸਾਥ ਦੇਵਾਂਗੇ। ਈਟੀਟੀ ਕੇਡਰ ਬੇਰੁਜ਼ਗਾਰ ਈਟੀਟੀ ਟੈਟ ਪਾਸ ਯੂਨੀਅਨ ਜਦੋਂ ਵੀ ਸਟਰਗਲ ਲੜੇਗੀ, ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਤਾਂ ਤੁਹਾਡੇ ਨਾਲ ਜਿਹੜੇ ਉਪ ਪ੍ਰਧਾਨ ਆਪਣੇ ਅਸ਼ਮੀਤ ਜੀ, ਉਹ ਤੁਹਾਡੇ ਨਾਲ ਗੱਲ ਕਰਨਗੇ।
ਹਾਂਜੀ, ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦੋਸਤੋ, ਅੱਜ ਅਸੀਂ ਬੀਏ ਟੈਟ ਪਾਸ ਯੂਨੀਅਨ ਤੇ ਈਟੀਟੀ ਯੂਨੀਅਨ ਦੇ ਸਮਰਥਨ ਦੇ ਵਿੱਚ ਆਏ ਆ, ਜਿਹੜਾ ਕਿ ਇਹ ਪਿਛਲੇ ਲੰਮੇ ਸਮੇਂ ਤੋਂ ਬੇ- ਬੇਰੁਜ਼ਗਾਰੀ ਹਟਾਉਣ ਦੇ ਲਈ ਤੇ ਆਪਦੀ ਨੌਕਰੀਆਂ ਦੀ ਪ੍ਰਾਪਤੀ ਦੇ ਲਈ ਸੰਘਰਸ਼ ਕਰ ਰਹੇ ਆ। ਵੀ ਭਗਵੰਤ ਮਾਨ ਜਿਹੜੀ ਸਰਕਾਰ ਆ, ਵੀ ਇਹ ਸਿਰਫ ਐਲਾਨ ਕਰਨ ਦੇ ਲਈ ਜਾਣੀ ਜਾਂਦੀ ਆ, ਵੀ ਇਹ ਐਲਾਨ ਕਰਨ ਨੂੰ ਆਪਦੇ ਵੱਡੇ ਵੱਡੇ ਪੋਸਟਰ ਲਾਉਣ ਨੂੰ ਬ- ਐਲਾਨ ਕਰ ਦਿੰਦੇ ਆ, ਪਰ ਜਿਹੜੀਆਂ ਨੌਕਰੀਆਂ ਦੇ ਭਰਤੀਆਂ ਨੇ ਉਹ ਨਹੀਂ ਕੱਢਦੇ। ਅਸਲ ਦੇ ਵਿੱਚ ਇਹਨਾਂ ਦੀ ਜਿਹੜਾ ਜ਼ੋਰ ਲੱਗਿਆ ਹੋਇਆ ਦਿੱਲੀ ਵਾਲਿਆਂ ਤੋਂ ਆਪਦੀ ਕੁਰਸੀ ਬਚਾਉਣ ਤੇ ਲੱਗਿਆ ਹੋਇਆ ਹੈਗਾ, ਆਪਦੀ ਅੰਦਰਲੀ ਇੰਟਰਨਲ ਪੋਲਿਟਿਕਸ ਤੇ ਲੱਗਿਆ, ਜਿਹਦੇ ਕਰਕੇ ਪੰਜਾਬ ਦਾ ਨੁਕਸਾਨ ਹੋ ਰਿਹਾ ਹੈਗਾ। ਅਸੀਂ ਇਹਨਾਂ ਯੂਨੀਅਨ ਦੇ ਸਮਰਥਨ ਦੇ ਵਿੱਚ ਆਏ ਆ। ਵਿਦਿਆਰਥੀ ਜਥੇਬੰਦੀ ਸਾਥ ਆ, ਬੀਏ ਟੈਟ ਪਾਸ ਯੂਨੀਅਨ ਤੇ ਈਟੀਟੀ ਯੂਨੀਅਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਜਿੱਥੇ ਵੀ ਕੋਈ ਸੰਘਰਸ਼ ਉਲੀਕਿਆ ਜਾਵੇਗਾ, ਜਿੱਥੇ ਵੀ ਕੋਈ ਪ੍ਰੋਗਰਾਮ ਦਿੱਤਾ ਜਾਏਗਾ, ਅਸੀਂ ਇਹਨਾਂ ਦੇ ਹੱਕ ਦੇ ਵਿੱਚ ਖੜੇ ਆ। ਇਸ ਸਰਕਾ- ਸਰਕਾਰ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਤੁਸੀਂ ਜਿਹੜੀਆਂ ਪੋਸਟਾਂ ਨੇ ਉਹ ਕੱਢੋ। ਤੁਸੀਂ ਬੇਰੁਜ਼ਗਾਰੀ ਦੀ ਗੱਲ ਕਰਕੇ ਪਾਵਰ ਦੇ ਵਿੱਚ ਆਏ ਸੀਗੇ, ਪਰ ਅੱਜ ਜਿਹੜਾ ਬੇਰੁਜ਼ਗਾਰੀ ਦੇ ਵਿੱਚ ਵਾਧਾ ਹੋ ਰਿਹਾ ਹੈਗਾ, ਤੁਸੀਂ ਉਸ ਦੇ ਵਿੱਚ ਯੋਗਦਾਨ ਪਾ ਰਹੇ ਹੋ। ਇਸ ਤੋਂ ਅਗਲੀ ਜਿਹੜੀ ਅਸੀਂ ਅਪੀਲ ਸਰਕਾਰ ਕੋਲ ਇਹ ਕਰਦੇ ਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਸਰਕਾਰੀ ਨੌਕਰੀਆਂ ਨੇ, ਉਹਦੇ ਵਿੱਚ ਪੰਜਾਬ ਦਾ ਰਾਖਵਾਂਕਰਨ ਕੀਤਾ ਜਾ ਰਿਹਾ ਹੈਗਾ। ਪਿਛਲੇ ਦਿਨਾਂ ਦੇ ਵਿੱਚ ਸਾਨੂੰ ਦੇਖਣ ਦੇ ਵਿੱਚ ਆਇਆਗਾ ਕਿ ਪੰਜਾਬ ਦੇ ਵਿੱਚ ਬਾਹਰੀ ਸੂਬਿਆਂ ਦੇ ਜਿਹੜੇ ਅਧਿਕਾਰੀ ਆ, ਉਹਨਾਂ ਦੀਆਂ ਭਰਤੀਆਂ ਹੋਈਆਂ ਨੇ, ਚਾਹੇ ਆਈਏਐਸ ਅਧਿਕਾਰੀ ਹੋਣ, ਪੀਸੀਐਸ ਹੋਣ ਜਾਂ ਜਿੰਨੀਆਂ ਵੀ ਪੋਸਟਾਂ ਪੰਜਾਬ ਸਰਕਾਰ ਨੇ ਕੱਢੀਆਂ, ਉਹਦੇ ਵਿੱਚ ਬਾਹਰਲੇ ਸੂਬਿਆਂ ਦੇ ਆ ਰਹੇ ਨੇ। ਸਾਡੀ ਜਿਹੜੀ ਡਿਮਾਂਡ ਇਹ ਆ ਕਿ ਵੀ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਲਈ ਇੱਕ ਰਿਜ਼ਰਵੇਸ਼ਨ ਕੀਤੀ ਜਾਵੇ, ਤਾਂ ਕਿ ਸਰਕਾਰੀ ਨੌਕਰੀਆਂ ਦੇ ਵਿੱਚ ਪੰਜਾਬ ਦੇ ਲੋਕ ਹੀ ਅੱਗੇ ਆਉਣ। ਤੇ ਬਾਕੀ ਜਿੱਥੇ ਵੀ ਕੋਈ ਵੀ ਸੰਘਰਸ਼ ਉਲੀਕਿਆ ਜਾਊਗਾ, ਵਿਦਿਆਰਥੀ ਜਥੇਬੰਦੀ ਸਾਥ ਆ, ਇਹ ਬਾਈ ਉਹਨਾਂ ਦੇ ਨਾਲ ਖੜੀ ਆ ਜੀ। ਧੰਨਵਾਦ।
ਹਾਂ ਸਾਥੀਓ, ਜਿਵੇਂ ਹੁਣ ਤੁਹਾਡੇ ਨਾਲ ਅਸ਼ਮੀਤ ਜੀ, ਉਹ ਪ੍ਰਧਾਨ ਜੀ ਨੇ ਗੱਲ ਕੀਤੀ ਆ, ਕਿਉਂਕਿ ਸੱਥ ਜਥੇਬੰਦੀ ਪਿਛਲੇ ਲੰਮੇ ਸਮੇਂ ਤੋਂ ਪੰਜਾਬ, ਪੰਜਾਬੀਅਤ ਤੇ ਸਿੱਖੀ ਦੇ ਉੱਤੇ ਬਹੁਤ ਸੋਹਣੇ ਤਰੀਕੇ ਨਾਲ ਲੜ ਰਹੀ ਆ। ਤੇ ਉਸ ਤੋਂ ਬਾਅਦ ਅਸੀਂ ਜਿਹੜੇ ਸੱਥ ਦਾ, ਮਤਲਬ ਅਸੀਂ ਬੇਰੁਜ਼ਗਾਰ ਟੈਟ ਪਾਸ ਯੂਨੀਅਨ ਵੱਲੋਂ, ਅਸੀਂ ਈਟੀਟੀ ਬੇਰੁਜ਼ਗਾਰ ਯੂਨੀਅਨ ਵੱਲੋਂ, ਦੋਵਾਂ ਯੂਨੀਅਨ ਵੱਲੋਂ ਸੱਥ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡਾ ਸਾਥ ਦੇਣ ਦਾ ਐਲਾਨ ਕੀਤਾ ਹੈ। ਔਰ ਨਾਲ ਦੀ ਨਾਲ ਹੀ ਅਸੀਂ ਭਗਵੰਤ ਮਾਨ ਦੀ ਸਰਕਾਰ, ਜਿਹੜੀ ਦਿੱਲੀ ਦੇ ਤੋਂ ਚੱਲਣ ਵਾਲੀ ਸਰਕਾਰ ਔਰ ਪੰਜਾਬ ਦੇ ਨਾਲ ਹਰ ਮਸਲੇ ਦੇ ਉੱਤੇ ਧੱਕਾ ਕਰਨ ਵਾਲੀ ਸਰਕਾਰ ਨੂੰ ਚੇਤਾਵਨੀ ਦਿੰਦੇ ਆ। ਰੁਜ਼ਗਾਰ ਸਾਡਾ ਹੱਕ ਆ। ਇੱਥੇ ਮਨੀਸ਼ ਸਿਸੋਦੀਆ ਨੂੰ ਰੁਜ਼ਗਾਰ ਦੇਣਾ, ਇੱਥੇ ਕੇਜਰੀਵਾਲ ਨੂੰ ਰੁਜ਼ਗਾਰ ਦੇਣਾ, ਰਾਘਵ ਚੱਢਾ ਨੂੰ ਰੁਜ਼ਗਾਰ ਦੇਣਾ ਨਹੀਂ। ਇਹ ਪੰਜਾਬ, ਪੰਜਾਬ ਦੇ ਲੋਕਾਂ ਦੀ ਧਰਤੀ ਆ। ਇੱਥੇ ਰੁਜ਼ਗਾਰ ਦਾ ਹੱਕ ਪੰਜਾਬ ਦੇ ਲੋਕਾਂ ਨੂੰ ਹੱਕ ਰਹੂਗਾ। ਜੇ ਸਾਡੇ ਰੁਜ਼ਗਾਰ ਦੇ ਹੱਕ ਨਾ ਰਹੇ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਹਰ ਜਗ੍ਹਾ ਦੇ ਵਿੱਚ ਇਹ ਸਰਕਾਰ ਦਾ ਘਿਰਾਓ ਕਰਾਂਗੇ। ਤਾਂ ਇਹਦੇ ਨਾਲ ਹੀ ਅਸੀਂ ਅਸ਼ਮੀਤ ਬਾਈ ਦਾ ਔਰ ਸੱਥ ਜਥੇਬੰਦੀ, ਪੂਰੀ ਸੱਥ ਜਥੇਬੰਦੀ ਦਾ ਜਿਹੜਾ ਅਸੀਂ ਧੰਨਵਾਦ ਕਰਦੇ ਹਾਂ। ਤੇ।